ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਮ ਆਦਮੀ ਪਾਰਟੀ ਦੇ ਵਿਧਾਇਕ, ਕਈ ਵਿਧਾਇਕ ਨੇ ਭਗਵੰਤ ਮਾਨ ਦੇ ਵਿਰੁੱਧ ਬਗਾਵਤ ਕੀਤੀ ਹੈ। ਨੰਗੀ ਚਿੱਟੀ ਬਗਾਵਤ ਕਿਉਂ ਕੀਤੀ ਹੈ, ਕਿਹੜੀ ਗੱਲੋਂ ਕੀਤੀ ਹੈ, ਕਿੱਥੇ ਕੀਤੀ ਹੈ, ਇਹ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਅੰਦਰ ਅੱਗ ਕਿਹਾ ਜਾਂਦਾ ਸੀਗਾ, ਧੁਖਦੀ ਹੈ ਤੇ ਧੂੰਆਂ ਤਾਂ ਨਿਕਲਦਾ ਹੈ, ਇਹ ਅੱਗ ਕੁਝ ਸਮੇਂ ਦੇ ਵਿੱਚ ਭਾਂਬੜ ਬਲ ਕੇ ਜਿਹੜਾ ਉਹ ਸਾਹਮਣੇ ਆ ਸਕਦੀ ਹੈ। ਮਾਜਰਾ ਕੀ ਹੈ, ਕਿਹੜੇ ਵਿਧਾਇਕ ਨਾਰਾਜ਼ ਨੇ ਤੇ ਬਗਾਵਤੀ ਮੋਡ ਦੇ ਅੰਦਰ ਆ ਚੁੱਕੇ ਨੇ, ਉਹਨਾਂ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਆਮ ਆਦਮੀ ਪਾਰਟੀ ਦੀ ਅੰਦਰਲੀ ਜਿਹੜੀ ਹਲਕੀ ਹਲਕੀ ਅੱਗ ਧੂੰਆਂ ਬਣ ਕੇ ਬਾਹਰ ਨਿਕਲ ਰਹੀ ਸੀ, ਹੁਣ ਉਹ ਭਾਂਬੜ ਦੇ ਰੂਪ ਦੇ ਵਿੱਚ ਵੱਡਾ ਸੇਕ ਲੈ ਕੇ ਆਮ ਆਦਮੀ ਪਾਰਟੀ ਲਈ ਆ ਸਕਦੀ ਹੈ। ਆਮ ਆਦਮੀ ਪਾਰਟੀ ਨੇ ਬੜੀ ਚਤੁਰਾਈ ਕੀਤੀ, ਮੰਤਰੀ ਕੱਢੇ, ਨਵੇਂ ਮੰਤਰੀ ਲਈ ਪੁਨਰਗਠਨ ਕੀਤਾ ਪੰਜਾਬ ਮੰਤਰੀ ਮੰਡਲ ਦਾ। ਪੰਜਾਬ ਕੈਬਨਿਟ ਦਾ ਮੁੱਖ ਮੰਤਰੀ ਨੇ ਆਪਣੇ OSD Onkar Singh ਨੂੰ ਵੀ ਲਾਂਭੇ ਕਰਤਾ। ਇਸ ਸਭ ਕਾਸੇ ਦੇ ਬਾਵਜੂਦ ਅਫਸਰਾਂ ਦੀ ਜਿਹੜਾ ਹੋਂਦ ਬਦਲ ਉਹ ਵੀ ਕੀਤਾ ਗਿਆ। ਇਸ ਸਾਰੇ ਕਾਸੇ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਅੰਦਰ ਸ਼ਾਂਤੀ ਨਹੀਂ ਰਹੀ। ਸਮੁੰਦਰ ਵਿੱਚੋਂ ਉੱਠਿਆ ਉਹ ਤੂਫਾਨ ਜਿਹੜਾ ਉਹ ਬੈਠਣ ਦਾ ਨਾਂ ਨਹੀਂ ਲੈ ਰਿਹਾ। ਆਖਿਰਕਾਰ ਹੁਣ ਕਿਹੜੇ ਵਿਧਾਇਕਾਂ ਨੇ ਨਵਾਂ ਰਫੜ ਸ਼ੁਰੂ ਕੀਤਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਗੱਲ ਸਾਰੀ ਦੀ ਸਾਰੀ ਕੈਬਨਿਟ ਦੇ ਨਾਲ ਜੁੜੀ ਹੋਈ ਹੈ। ਕੈਬਨਿਟ ਦਾ ਪੁਨਰਗਠਨ, ਰੀਸ਼ਫਲ ਜੋ ਕਹਿਣਾ ਕਹਿ ਲਓ, ਉਹਦੇ ਨਾਲ ਸਾਰੀ ਕਹਾਣੀ ਜੁੜੀ ਹੋਈ ਹੈ। ਬਹੁਤੇ ਵਿਧਾਇਕਾਂ ਨੂੰ ਇਹ ਆਸ ਸੀ ਕਿ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਲਈ ਦਿਨ ਰਾਤ ਇੱਕ ਕਰਤਾ, ਲੋਕ ਸਭਾ ਚੋਣਾਂ ਦੇ ਵਿੱਚ ਵੀ ਸਾਡੇ ਹਲਕੇ ਜਿੱਤ ਗਏ, ਤਾਂ ਹੁਣ ਤਾਂ ਸਾਡੀ ਬੱਲੇ ਬੱਲੇ ਆ, ਸਾਨੂੰ ਬਣਾਇਆ ਜਾਵੇਗਾ ਮੰਤਰੀ। ਪਰ ਹੋਇਆ ਇੰਜ ਨਹੀਂ, ਸਗੋਂ ਚੇਤਨ ਸਿੰਘ ਜੋੜੇ ਮਾਜਰਾ, ਜਿਹਦਾ ਆਪਣਾ ਹਲਕਾ ਜਿੱਤ ਗਿਆ ਸੀਗਾ ਲੋਕ ਸਭਾ ਚੋਣਾਂ ਦੇ ਵਿੱਚ, ਉਹਨਾਂ ਨੂੰ ਮੰਤਰੀ ਮੰਡਲ ਵਿੱਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ। ਇਸ ਸਭ ਕਾਸੇ ਦੇ ਵਿੱਚ ਮਾਮਲਾ ਕੀ ਹੈ, ਕਿ ਵਿਧਾਇਕਾਂ ਨੂੰ ਕੀ ਲੱਗਦਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਪੰਜਾਬ ਵਜ਼ੀਰੀ ਵਿੱਚ ਫੇਰ ਬਦਲੇ ਨੇ, ਕਿਸੇ ਪੱਲੇ ਵਜ਼ੀਰੀ ਪਈ ਹੈ ਤੇ ਜਦੋਂ ਕਿਸੇ ਦੇ ਹਿੱਸੇ ਅੱਜ ਫਕੀਰੀ ਵੇਖਣ ਨੂੰ ਮਿਲੀ ਹੈ। ਪੰਜਾਬ ਵਿੱਚ ਨਵੇਂ ਚਿਹਰਿਆਂ ਨੂੰ ਹਰੀ ਝੰਡੀ ਵਾਲੀ ਕਾਰ ਮਿਲ ਗਈ, ਉੱਥੇ ਹੀ ਵਜ਼ਾਰਤ ਵਿੱਚੋਂ ਛਾਂਟੀ ਕੀਤੇ ਚਾਰ ਮੰਤਰੀਆਂ ਤੋਂ ਸਰਕਾਰੀ ਗੱਡੀਆਂ ਵਾਪਸ ਲੈ ਲਈਆਂ ਗਈਆਂ। ਉਹਨਾਂ ਵਿਧਾਇਕਾਂ ਵਿੱਚ ਮਾਯੂਸੀ ਹੈ ਜਿਨ੍ਹਾਂ ਨੂੰ ਵਜ਼ਾਰਤ ਦੇ ਵਿੱਚ ਥਾਂ ਮਿਲਣ ਦੀ ਉਮੀਦ ਸੀ। ਉਹਨਾਂ ਵਿੱਚ ਕਈਆਂ ਨੂੰ ਆਸ ਸੀ ਕਿ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਵਿੱਚ ਦਿਖਾਈ ਕਾਰਗੁਜ਼ਾਰੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਏਗੀ, ਥਾਪੜਾ ਦਿੱਤਾ ਜਾਏਗਾ। ਪਰ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਉਹਨਾਂ ਵੱਲ ਅੱਖ ਭਰ ਕੇ ਨਹੀਂ ਤੱਕਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ। ਹਾਲਾਤ ਇਹ ਬਣ ਗਏ, ਇਹਨਾਂ ਸਾਰੇ ਵਿਧਾਇਕਾਂ ਨੂੰ ਜਿਹੜੀ ਆ ਸਹੁੰ ਚੁੱਕ ਸਮਾਗਮ ਹੈ, ਉਹਦੇ ਵਿੱਚ ਸੱਦਾ ਭੇਜਿਆ ਗਿਆ ਸੀ ਕਿ ਭਾਈ ਤੁਸੀਂ ਆਓ, ਸ਼ਾਮਲ ਹੋਵੋ, ਖੁਸ਼ੀਆਂ ਖੇੜਿਆਂ ਦਿਨ ਅੱਜ ਪੰਜ ਜਾਣੇ ਨਵੇਂ ਮੰਤਰੀ ਬਣ ਰਹੇ ਨੇ। ਪਰ ਉਹਨਾਂ ਸਾਰੇ ਵਿਧਾਇਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਸੱਦੇ ਨੂੰ ਠੁਕਰਾ ਦਿੱਤਾ।
ਇਸ ਸੱਦੇ ਦਾ ਬਾਈਕਾਟ ਕਰਤਾ, ਪੈਰ ਤੱਕ ਨਹੀਂ ਧਰਿਆ ਸਮਾਗਮ ਦੇ ਵਿੱਚ। ਵਿਧਾਇਕ ਕਿਹੜੇ ਨੇ, ਇਹਦਾ ਅੰਦਾਜ਼ਾ ਤੁਸੀਂ ਲਾਉਣਾ, ਸਮਾਂ ਆਉਣ ਤੇ ਦੱਸਾਂਗੇ ਅਸੀਂ। ਪਰ ਇੱਕ ਗੱਲ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਘਚੋਲਾ ਮਚੋਲਾ ਖਾਸਾ ਪਿਆ ਹੋਇਆ ਹੈ। ਓਂਕਾਰ ਸਿੰਘ ਨੂੰ ਇੱਕੋ ਲਖਤ ਹਟਾਇਆ ਜਾਣਾ, ਰੀਸ਼ਫਲ ਬਾਰੇ ਚੁੱਪ ਚਪੀਤੇ ਗੱਲਾਂ ਬਾਹਰ ਆਉਂਦੀਆਂ, ਰੀਸ਼ਫਲ ਨੂੰ ਲੈ ਕੇ ਪੰਜ ਲੈਣੇ ਨੇ ਮਿਲਦੀ ਤੁਹਾਨੂੰ ਮੰਤਰੀਆਂ ਦੀ ਐਂਟਰੀ ਤੇ ਚਾਰ ਨੂੰ ਬਾਹਰ ਦਾ ਰਾਹ ਦਿਖਾਉਣਾ, ਇਹ ਆਪਣੇ ਆਪ ਵਿੱਚ ਕੋਈ ਸੰਕੇਤ ਭਰਦਾ। ਦਿੱਲੀ ਦਾ ਦਖਲ ਜਿਹੜਾ ਹੈ ਉਹ ਇੱਕ ਹੱਦ ਤੱਕ ਅਸਰ ਦੇਖਣਾ ਸ਼ੁਰੂ ਕਰ ਦਿੱਤਾ ਹੈ, ਉਹਨਾਂ ਨੇ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਭਗਵਾਨ ਦੇ ਹੱਥ ਬਸ ਉਹ ਚੀਜ਼ਾਂ ਨੇ ਜਿਹੜੀਆਂ ਆਮ ਆਦਮੀ ਰੂਟੀਨ ਦੀਆਂ ਨੇ। ਮੈਂ ਸਾਡੇ ਸ਼ਬਦਾਂ ਵਿੱਚ ਕਹਾਂ ਤਾਂ ਤੁਸੀਂ ਕਹਿ ਸਕਦੇ ਹੋ ਕਿ ਕੇਅਰ ਟੇਕਰ ਕਾਰਗੁਜ਼ਾਰੀ ਸੀਐਮ ਦੇ ਤੌਰ ਦੇ ਉੱਤੇ ਇਸ ਸਮੇਂ ਵਿਚਰਦੇ ਨੇ। ਪਾਰਟੀ ਦੇ ਜਥੇਬੰਦਕ, ਜਿਨ੍ਹਾਂ ਨੂੰ ਆਪਾਂ ਆਰਗੇਨਾਈਜੇਸ਼ਨ ਕਹਿੰਦੇ ਹਾਂ, ਉਹਦੇ ਵਿੱਚ ਵੀ ਭਗਵੰਤ ਮਾਨ ਦਾ ਕੋਈ ਲੰਮਾ ਚੌੜਾ ਦਖਲ ਬਾਕੀ ਨਹੀਂ ਹੈ। ਸਰਕਾਰ ਦੇ ਵਿੱਚ ਵੀ ਇਹੋ ਹਾਲ ਹੈ। ਜਿਹੜੇ ਵਿਧਾਇਕ ਕੁੜਤੇ ਪਜਾਮੇ, ਨਵੇਂ ਕੱਪੜੇ ਸਵਾਈ ਬੈਠੇ ਸੀ, ਰੀਸ਼ਫਲ ਹੋਣਾ, ਸਾਨੂੰ ਮੰਤਰੀ ਬਣਾਇਆ ਜਾਣਾ, ਉਹ ਤਾਂ ਵਿਚਾਰੇ ਦੇਖਦੇ ਹੀ ਰਹਿ ਗਏ। ਜਿਹੜੇ ਵਿਧਾਇਕਾਂ ਨੂੰ ਕੋਈ ਚਿੰਤਾ ਵੀ ਨਹੀਂ, ਚੇਤਾ ਵੀ ਨਹੀਂ ਸੀ, ਚੇਤਾ ਵੀ ਨਹੀਂ ਹੋਣਾ, ਉਹ ਮੰਤਰੀਆਂ ਵਾਲੀਆਂ ਝੰਡੀਆਂ ਵਾਲੀਆਂ ਗੱਡੀਆਂ ਲੈ ਕੇ ਅੱਜ ਫਿਰ ਅੱਜ ਕੱਲ੍ਹ ਆਪਣੇ ਹਲਕਿਆਂ ਵਿੱਚ ਵਾਪਸ ਵੀ ਆ ਗਏ। ਸਵਾਲ ਦੋ ਤਿੰਨ ਨੇ ਕਿ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਆਪਣੇ ਹੀ ਵਿਧਾਇਕ ਖੁਸ਼ ਨਹੀਂ, ਕਿ ਆਮ ਆਦਮੀ ਪਾਰਟੀ ਦੇ ਬਹੁਤੇ ਵਿਧਾਇਕਾਂ ਦੇ ਵਿੱਚ ਇਹ ਹੋਣ ਲੱਗੀ ਹੋਈ ਹੈ ਆ ਕਿ ਸਾਨੂੰ ਝੰਡੀ ਵਾਲੀ ਗੱਡੀ ਮਿਲੀ, ਕੀ ਆਮ ਆਦਮੀ ਪਾਰਟੀ ਜਿਹੜੇ ਵਿਧਾਇਕ ਦੀ ਚੰਗੀ ਕਾਰਗੁਜ਼ਾਰੀ ਹੈ ਉਹਨਾਂ ਨੂੰ ਹੱਲਾਸ਼ੇਰੀ ਨਹੀਂ ਦੇ ਰਹੀ? ਇਹ ਸਾਰੇ ਸਵਾਲ, ਚਰਚਾਵਾਂ ਬਾਜ਼ਾਰ ਦੇ ਵਿੱਚ ਬਹੁਤ ਗਰਮ ਨਿਕਲ ਕੇ ਕਈਆਂ ਦੇ ਉੱਤੇ ਪਰਚੇ ਦਰਜ ਕਰਨ ਦੀ ਗੱਲਾਂ ਨੇ। ਇਹ ਤੁਹਾਨੂੰ ਮੈਂ ਅਗਲੀ ਖਬਰ ਦੇ ਵਿੱਚ ਦੱਸਾਂਗੇ ਕਿ ਆਖਿਰਕਾਰ ਕਿਹੜੇ ਉਹ ਬੰਦੇ ਨੇ ਜਿਨ੍ਹਾਂ ਐਮਐਲਏ ਨੇ ਜਿਨ੍ਹਾਂ ਦੇ ਪਰਚੇ ਕਿਉਂ। ਪੰਜਾਬ ਦੇ ਵਿੱਚ ਗੱਲ ਚੱਲ ਰਹੀ ਹੈ ਕਿ ਕੋਈ ਕਾਂ ਮਾਰ ਕੇ ਟੰਗਣੇ ਨੇ, ਜਿਵੇਂ ਵਿਜੇ ਸਿੰਗਲਾ ਮਾਨਸਾ ਵਾਲੇ ਟੰਗੇ ਗਏ ਸੀ, ਉਸੇ ਤਰ੍ਹਾਂ ਨਾਲ ਇੱਕ ਅੱਧੇ ਦੀ ਹੋਰ ਕੁਰਬਾਨੀ ਹੋਣੀ ਹੈ। ਆਉਂਦੇ ਦਿਨਾਂ ਦੇ ਵਿੱਚ ਚੀਜ਼ਾਂ ਸਪਸ਼ਟ ਹੋ ਜਾਣਗੀਆਂ। ਫਿਲਹਾਲ ਆਮ ਆਦਮੀ ਪਾਰਟੀ ਦੇ ਅੰਦਰ ਕਾਫੀ ਕੁਝ ਘਚੋਲਾ ਮਚੋਲਾ ਚੱਲ ਰਿਹਾ ਹੈ। ਇਹ ਹਜੇ ਪਾਣੀ ਨਿੱਤਰਦਾ ਹੋਇਆ ਦਿਖਾਈ ਨਹੀਂ ਦਿੰਦਾ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਸਮਾਗਮ ਦਾ ਇੱਕ ਤਰ੍ਹਾਂ ਨਾਲ ਬਾਈਕਾਟ ਕਰਨਾ ਆਪਣੇ ਆਪ ਸੰਕੇਤ ਹੈ ਕਿ ਸਭ ਕੁਝ ਆਮ ਆਦਮੀ ਪਾਰਟੀ ਦੇ ਵਿੱਚ ਠੀਕ ਠਾਕ ਹੈ। ਇਹ ਸੀ ਅੱਜ ਦੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।